ਕੇਂਦਰ ਸਰਕਾਰ ਵੱਲੋਂ ਜਿਹੜਾ ਲੋਕਾਂ ਨੇ 2005 ਦੇ ਵਿੱਚ ਰੁਜ਼ਗਾਰ ਦੀ ਗਰੰਟੀ ਹਾਸਲ ਕੀਤੀ ਸੀ, ਅੱਜ ਕੇਂਦਰ ਵਿੱਚ ਬੈਠੀ ਮੋਦੀ ਸਰਕਾਰ ਨੇ ਉਹ ਗਰੰਟੀ ਖਤਮ ਕਰਨ ਲਈ ਉਹਨਾਂ ਨੇ ਇੱਕ ਨਵਾਂ ਕਾਨੂੰਨ, ਸੌਖਾ ਸਮਝਣਾ ਹੋਵੇ, ਜੀ ਰਾਮ ਜੀ ਕਾਨੂੰਨ ਲੈ ਕੇ ਆਏ ਆ। ਇਹ ਉਸੇ ਤਰ੍ਹਾਂ ਦਾ ਕਾਨੂੰਨ ਆ, ਮੁਖ ਮੇਂ ਰਾਮ ਬਗਲ ਮੇਂ ਛੁਰੀ। ਕਹਿਣ ਨੂੰ ਤਾਂ ਭਾਵੇਂ ਰਾਮ ਰਾਮ ਆ, ਪਰ ਅਸਲ ਦੇ ਵਿੱਚ ਇਹ ਰਾਮ ਦਾ ਨਾਂ ਬਦਨਾਮ ਕਰਨ ਵਾਲਾ ਕਾਨੂੰਨ ਹੈ। ਔਰ ਤੁਸੀਂ ਅੱਜ ਸਾਰੇ ਪੰਜਾਬ ਦੇ ਵਿੱਚ ਮਜ਼ਦੂਰ ਜਿਹੜੇ ਆ, ਉਹ ਸੜਕਾਂ ਤੇ ਉਤਰੇ ਆ ਪਿੰਡਾਂ ਦੇ ਵਿੱਚ, ਤੇ ਇਹਨਾਂ ਦਾ ਪੁਤਲਾ ਫੂਕਿਆ ਜਾ ਰਿਹਾ ਆ ਕਿ ਇਹ ਪੁਤਲਾ ਉਹਨਾਂ ਚਿੱਠੀਆਂ ਦਾ ਆ, ਜਿਹੜੀ ਚਿੱਠੀ ਪੰਜਾਬ ਸਰਕਾਰ ਨੂੰ ਕੇਂਦਰ ਸਰਕਾਰ ਨੇ ਸਾਰੇ ਸੂਬਿਆਂ ਨੂੰ ਜਾਰੀ ਕੀਤੀ ਹੈ। ਉਹਦੇ ਵਿੱਚ ਕਿਹਾ ਗਿਆ ਆ ਕਿ ਸਾਰੀਆਂ ਪੰਚਾਇਤਾਂ ਗ੍ਰਾਮ ਸਭਾ ਕਰਕੇ ਉਹਨਾਂ ਗ੍ਰਾਮ ਸਭਾ ਵਿੱਚ ਇਹ ਜੀ ਰਾਮ ਜੀ ਕਾਨੂੰਨ ਦੀਆਂ ਜਿਹੜੀਆਂ ਖੂਬੀਆਂ ਉਹ ਗਿਣਾਉਣ ਉਹਨਾਂ ਨੂੰ, ਔਰ ਇਸ ਇੱਕ ਕਿਸਮ ਦਾ ਉਹਦੇ ਉੱਤੇ ਮੋਹਰ ਲਵਾਉਣ ਦੀ ਗੱਲ ਆ। ਪਰ ਇਹ ਕਾਨੂੰਨ ਜਿਸ ਤਰ੍ਹਾਂ ਨਾਲ, ਜਿਸ ਢੰਗ ਨਾਲ ਸਰਕਾਰ ਲੈ ਕੇ ਆਈ ਹੈ ਕੇਂਦਰ ਦੇ ਵਿੱਚ, ਕਿਉਂਕਿ ਪਹਿਲਾਂ ਹੀ ਮਜ਼ਦੂਰਾਂ ਦੇ ਵਿੱਚ ਲੇਬਰ ਕੋਡ ਜਿਹੜੇ ਆ, ਜਿਹੜੇ ਹੱਕ ਲੋਕਾਂ ਨੂੰ ਮਿਲੇ ਸੀ ਲੇਬਰ ਕਾਨੂੰਨਾਂ ਦੇ ਵਿੱਚ, ਉਹਨਾਂ ਕੋਡਾਂ ਦੇ ਵਿੱਚ ਜਿਹੜਾ ਆ ਇਸ ਤਰ੍ਹਾਂ ਦੇ ਵਾਧੇ ਕੀਤੇ ਗਏ ਆ, ਉਹ ਗੈਰ ਕਾਨੂੰਨੀ ਜਿਹੜੀਆਂ ਉਹਦੇ ਵਿੱਚ ਕੀਤੀਆਂ ਗਈਆਂ ਸੋਧਾਂ ਜਿਹੜੀਆਂ ਆ, ਉਹਦੇ ਨਾਲ ਲੋਕਾਂ ਦੇ ਜਿਹੜੇ ਹੱਕ ਆ ਮਜ਼ਦੂਰਾਂ ਦੇ, ਉਹ ਪਹਿਲਾਂ ਹੀ ਖੋਹ ਲਏ ਗਏ ਆ। ਔਰ ਹੁਣ ਉਸ ਤੋਂ ਬਾਅਦ ਇਹ ਇੱਕ ਹੋਰ ਹਮਲਾ ਆ। ਉਹਨਾਂ ਨੇ ਇੱਕ ਦਿਨ ਦੇ ਵਿੱਚ ਇਹ ਕਾਨੂੰਨ ਲਿਆਂਦਾ, ਇੱਕ ਦਿਨ ਵਿੱਚ ਉਹਦੇ ਤੇ ਬਹਿਸ ਕਰਾਈ ਔਰ ਉਸੇ ਹੀ ਦਿਨ ਉਹ ਕਾਨੂੰਨ ਪਾਸ ਕਰ ਦਿੱਤਾ। ਔਰ ਰਾਸ਼ਟਰਪਤੀ ਨੇ ਵੀ 21 ਤਰੀਕ ਨੂੰ ਉਹਦੇ ਉੱਤੇ ਮੋਹਰ ਲਾ ਦਿੱਤੀ। ਉਹਦਾ ਇੰਨੀ ਕਾਹਲੀ ਇੰਨੀ ਸੀਗੀ ਕਿ ਸ਼ਾਇਦ ਕਿਉਂਕਿ ਕਰੋੜਾਂ ਦੀ ਗਿਣਤੀ ਵਿੱਚ ਮਨਰੇਗਾ ਦੇ ਵਰਕਰਾਂ ਦੀ ਆ, ਜੇ ਦੇਸ਼ ਦੇ ਵਿੱਚ ਮਨਰੇਗਾ ਦੇ ਵਰਕਰਾਂ ਨੂੰ ਇਹ ਪਤਾ ਲੱਗ ਗਿਆ ਕਿ ਜਿਹੜਾ ਸਾਨੂੰ ਹੱਕ ਦਿੱਤਾ ਗਿਆ ਸੀ, ਲੜ ਕੇ ਗਰੰਟੀ ਦਿੱਤੀ ਗਈ ਸੀ ਕਿ ਕੋਈ ਵੀ ਬੰਦੇ ਨੂੰ ਇਹ ਅਧਿਕਾਰ ਆ, ਉਹ ਆਪਣੇ ਰੁਜ਼ਗਾਰ ਦੀ ਜਿਹੜੀ ਹੈ ਉਹ ਆਪਣੇ ਕਾਨੂੰਨ ਦੇ ਮੁਤਾਬਕ, ਆਪਣਾ ਅਧਿਕਾਰ ਦੇ ਮੁਤਾਬਕ ਲੈ ਸਕਦਾ ਆ, ਉਸ ਨੂੰ ਖਤਮ ਕਰ ਦਿੱਤਾ ਗਿਆ। ਔਰ ਇਸ ਦੇ ਨਾਲੋਂ ਜੇ ਲੋਕਾਂ ਵਿੱਚ ਇਹਦੀ ਚਰਚਾ ਹੋ ਜਾਂਦੀ, ਲੋਕਾਂ ਨੂੰ ਇਹ ਸਮਝ ਲੱਗ ਜਾਂਦਾ ਕਿ ਕੇਂਦਰ ਦੀ ਸਰਕਾਰ ਕੀ ਕਰਨ ਲੱਗੀ ਆ, ਤੇ ਸੁਭਾਵਿਕ ਆ ਕਿ ਇਹ ਜਿਹੜਾ ਆ, ਇਹ ਹੱਕ ਉਹਨਾਂ ਦੇ ਕੋਲੋਂ ਉਹਨਾਂ ਨੇ ਜਿਹੜਾ ਖੋਹਿਆ ਜਾ ਰਿਹਾ ਸੀ, ਉਹਦੇ ਖਿਲਾਫ ਜਿਸ ਤਰ੍ਹਾਂ ਪਹਿਲੇ ਕਿਸਾਨ ਆਪਣੇ ਉਸ ਹੱਕ ਲਈ ਇਕੱਠੇ ਹੋ ਕੇ ਉਹਨਾਂ ਨੂੰ ਵਾਪਸ ਕਰਾਇਆ, ਇਹਦੇ ਲਈ ਉਹ ਫਿਰ ਖੜੇ ਹੋ ਜਾਣਗੇ। ਇਸ ਕਰਕੇ ਅੱਜ ਜਿਹੜਾ ਆ, ਅੱਜ ਸਾਡੇ ਲਈ ਚਿੰਤਾ ਦਾ ਵਿਸ਼ਾ ਆ ਕਿ ਇਹ ਕਾਨੂੰਨ ਹੈ ਕੀ। ਇਹ ਕਾਨੂੰਨ ਬਾਰੇ ਸਾਨੂੰ ਇੱਕ ਵਾਰ ਜਿਹੜਾ ਆ, ਅੱਜ ਇਹਦੇ ਲਈ ਇਹ ਸਭ ਨੂੰ ਇਕਮੁੱਠ ਹੋ ਕੇ ਇਹਦੀ ਇੱਕ ਮੰਗ ਕਰਨੀ ਪਏਗੀ। ਔਰ ਜਿਹੜੀ ਅੱਜ ਤੁਸੀਂ 26 ਨੂੰ ਜਦੋਂ ਸਰਕਾਰ ਨੇ ਕਿਹਾ ਕਿ ਗ੍ਰਾਮ ਸਭਾਵਾਂ ਵਿੱਚ ਇਹਨਾਂ ਨੂੰ ਪਾਸ ਕਰੋ, ਪਰ ਪੰਜਾਬ ਦੇ ਮਜ਼ਦੂਰਾਂ ਨੇ ਉਹਨਾਂ ਨੂੰ ਦੱਸ ਦਿੱਤਾ, ਅਸੀਂ ਪਾਸ ਨਹੀਂ ਕਰਾਂਗੇ, ਅਸੀਂ ਤੁਹਾਡੀ ਸੈਂਟਰ ਦੀ ਜਿਹੜੇ ਪੰਜਾਬ ਦੇ ਹੱਕਾਂ ਦੇ ਉੱਤੇ ਡਾਕਾ ਆ, ਉਹਨੂੰ ਅਸੀਂ ਬਕਾਇਦਾ ਸਾੜ ਦਵਾਂਗੇ। ਅੱਜ ਉਹਨੂੰ ਸਾੜ ਰਹੇ ਆ ਤੇ ਅੱਜ ਆਪਾਂ ਵੀ ਇੱਥੇ ਇਹਨੂੰ ਸਾੜ ਰਹੇ ਆ। ਇਸ ਕਰਕੇ ਅਸੀਂ ਲੋਕਾਂ ਨੂੰ ਸੱਦਾ ਦਿੰਦੇ ਆ ਕਿ ਸਾਰੇ ਮਨਰੇਗਾ ਵਰਕਰਾਂ ਨੂੰ ਦੱਸੋ ਕਿ ਭਾਈ, ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਅੱਗੇ ਸੀਗਾ ਕਿ 10% ਪੰਜਾਬ ਗਵਰਨਮੈਂਟ ਦਿੰਦੀ ਸੀ, 90% ਜਿਹੜਾ ਆ ਉਹ ਸੈਂਟਰ ਪਾਉਂਦਾ ਸੀ ਇਹਦੇ ਵਿੱਚ ਫੰਡ। ਹੁਣ ਕੀ ਹੋ ਗਿਆ ਆ? ਹੁਣ ਇਹ ਕਰ ਦਿੱਤਾ ਕਿ 60% ਕੇਂਦਰ ਪਾਊਗਾ ਤੇ 40% ਜਿਹੜਾ ਆ ਉਹ ਪੰਜਾਬ ਸਰਕਾਰ ਪਾਊਗੀ। ਪੰਜਾਬ ਸਰਕਾਰ ਨੂੰ ਤੁਸੀਂ ਦੇਖਿਆ ਆ, ਪੰਜਾਬ ਸਰਕਾਰ ਇਹ ਉਹ ਜਿਹੜੀ ਸਰਕਾਰ ਹੈ, ਇਹ ਤਾਂ ਪਹਿਲੇ ਇਹਨੂੰ ਲਾਗੂ ਕਰਨ ਲਈ ਤਿਆਰ ਨਹੀਂ ਸੀਗੀ। ਇਸੇ ਕਰਕੇ ਸਿਰਫ 27 ਦਿਨ ਲੋਕਾਂ ਨੂੰ ਰੁਜ਼ਗਾਰ ਮਿਲਿਆ, 100 ਦਿਨ ਨਹੀਂ ਮਿਲਿਆ। ਤੇ ਤੁਸੀਂ ਸਮਝਦੇ ਹੋ ਕਿਸ ਤਰ੍ਹਾਂ ਦੀਆਂ ਬੰਦਸ਼ਾਂ ਲਾਈਆਂ ਆ ਇਹਦੇ ਵਿੱਚ। ਜਿਹੜਾ ਸਰਕਾਰ ਹੁਣ ਕਹਿ ਰਹੀ ਆ, ਅਸੀਂ 100 ਦਿਨ ਵਧਾ ਕੇ 150 ਦਿਨ ਕਰ ਦਿੱਤਾ। ਉਹ 150 ਦਿਨ ਕਿੱਥੋਂ ਮਿਲੂਗਾ ਜਦੋਂ ਪੰਜਾਬ ਦੇ ਵਿੱਚ ਸਿਰਫ 27 ਦਿਨ ਲੋਕਾਂ ਨੂੰ ਪਹਿਲਾਂ ਮਿਲਿਆ ਆ? ਔਰ ਇਸ ਨਾਲੋਂ ਵੀ ਵੱਡੀ ਗੱਲ ਇਹ ਆ, ਕੇਂਦਰ ਨੇ ਜਿਹੜੇ ਸਾਰੇ ਹੱਕ ਜਿਹੜੇ ਆ ਉਹ ਆਪਣੇ ਹੱਥ ਦੇ ਵਿੱਚ ਰੱਖੇ ਆ। ਉਹ ਤੈਅ ਕਰੂਗੀ ਕਿ ਸੂਬੇ ਨੂੰ ਕਿੰਨਾ ਪੈਸਾ ਦੇਣਾ ਆ, ਉਹ ਪੈਸਾ ਉਹਨਾਂ ਨੂੰ ਦਊਗੀ। ਪਰ ਪਹਿਲਾ ਕਾਨੂੰਨ ਵਿੱਚ ਕੀ ਸੀਗਾ? ਅਸੀਂ ਕਿਉਂ ਇਸ ਕਾਨੂੰਨ ਦੀ ਵਿਰੋਧਤਾ ਕਰ ਰਹੇ ਆ? ਮਨਰੇਗਾ ਵਰਕਰ ਕਿਉਂ ਅੱਜ ਇਸ ਕਾਨੂੰਨ ਦਾ ਵਿਰੋਧ ਕਰ ਰਿਹਾ? ਪਹਿਲਾਂ ਇਹ ਸੀਗਾ, ਡਿਮਾਂਡ ਦੇ ਆਧਾਰਿਤ ਸੀਗਾ। ਜੇ ਮੰਨ ਲਓ ਕੋਈ ਜਿਹੜਾ ਫੰਡ ਰੱਖਿਆ ਆ, ਉਹ ਫੰਡ ਦੇ ਵਿੱਚ ਵਰਕਰ ਜ਼ਿਆਦਾ ਹੋ ਜਾਂਦੇ ਆ, ਤੇ ਮੰਨ ਲਓ ਤੁਸੀਂ ਕੋਵਿਡ ਵਰਗੀ ਹਾਲਤ ਬਣ ਜਾਏ, ਲੋਕਾਂ ਨੂੰ ਕੰਮ ਨਾ ਮਿਲੇ, ਜਿੱਦਾਂ ਤੁਸੀਂ ਪਹਿਲੇ ਬਿਮਾਰੀ ਕੋਵਿਡ ਫੈਲੀ ਤੇ ਲੋਕਾਂ ਨੂੰ ਕੰਮ ਨਹੀਂ ਮਿਲਿਆ, ਤਾਂ ਸਿਰਫ ਮਨਰੇਗਾ ਨੇ ਕਾਨੂੰਨ ਦਿੱਤਾ। ਜੇ ਉਹਦੇ ਵਿੱਚ ਗਿਣਤੀ ਜਿੰਨਾ ਫੰਡ ਹੁੰਦਾ ਹੈ, ਰੱਖਦੀ ਆ ਸਰਕਾਰ ਬਜਟ ਦੇ ਵਿੱਚ, ਜੇ ਉਹ ਤੋਂ ਵੱਧ ਲੋਕਾਂ ਦੀ ਮੰਗ ਹੋ ਜਾਂਦੀ ਆ ਤੇ ਕੇਂਦਰ ਨੂੰ ਓਨਾ ਸਪਲੀਮੈਂਟਰੀ ਬਜਟ ਦੇਣਾ ਪੈਂਦਾ ਸੀਗਾ। ਪਰ ਹੁਣ ਕੀ ਕਰੂਗੀ ਸਰਕਾਰ? ਸੈਂਟਰ ਹੱਥ ਝਾੜ ਦਊਗਾ। ਉਹ ਕਹਿੰਦੇ ਵੀ ਅਸੀਂ ਜਿਹੜਾ ਦੇਣਾ ਸੀ ਦੇ ਦਿੱਤਾ, ਹੁਣ ਤੁਸੀਂ ਜੇ ਤੁਹਾਡੇ ਕੋਲ, ਪੰਜਾਬ ਸਰਕਾਰ ਕੋਲ ਪੈਸਾ ਹੈਗਾ, ਤੁਸੀਂ ਚਲਾ ਲਓ, ਨਹੀਂ ਤਾਂ ਤੁਸੀਂ ਜਿਹੜਾ ਇਹਨੂੰ ਬੰਦ ਕਰ ਦਿਓ। ਅਸਲ ਦੇ ਵਿੱਚ ਹੁਣ ਇਹ ਹਾਲਤ ਬਣੀ ਹੋਈ ਆ, ਕਿਉਂਕਿ ਜਦੋਂ ਇਹ ਕਾਨੂੰਨ ਆ ਰਿਹਾ ਸੀਗਾ, ਜਦੋਂ ਇਹ ਤੇ ਚਰਚਾ ਹੋ ਰਹੀ ਸੀ, ਉਸ ਸਮੇਂ ਕੋਈ ਰਾਜਨੀਤਿਕ ਪਾਰਟੀ ਨਹੀਂ ਬੋਲੀ, ਕੋਈ ਰੌਲਾ ਨਹੀਂ ਪਾਇਆ। ਹੁਣ ਜਦੋਂ ਕਾਨੂੰਨ ਪਾਸ ਹੋ ਗਿਆ, ਹੁਣ ਆਮ ਆਦਮੀ ਪਾਰਟੀ ਵੀ ਕਹਿ ਰਹੀ ਆ, ਅਸੀਂ 30 ਤਰੀਕ ਨੂੰ ਅਸੈਂਬਲੀ ਦਾ ਇਜਲਾਸ ਬੁਲਾਵਾਂਗੇ। ਇਹ ਇਜਲਾਸ ਵਿੱਚ ਕਰਨਗੇ ਕੀ, ਇਹ ਵੱਖਰਾ ਸਵਾਲ ਆ। ਪਰ ਜਦੋਂ ਇਹ ਸਰਕਾਰ ਦੇ ਇਹ ਮੌਕਾ ਸੀਗਾ ਕਿ ਉਦੋਂ ਧਰਨੇ ਲਾਉਂਦੀਆਂ, ਕਾਂਗਰਸ ਲਾਉਂਦੀ, ਅਕਾਲੀ ਲਾਉਂਦੇ, ਇਹ ਝਾੜੂ ਵਾਲੇ ਲਾਉਂਦੇ, ਜਾ ਕੇ ਪਾਰਲੀਮੈਂਟ ਦੇ ਮੂਹਰੇ ਬਹਿੰਦੇ, ਉਦੋਂ ਬੋਲੇ ਨਹੀਂ ਉਹ। ਇਸ ਕਰਕੇ ਅੱਜ ਇਹ ਸਭ ਤੋਂ ਵੱਡੀ ਜ਼ਰੂਰਤ ਇਸ ਗੱਲ ਦੀ ਹੈ, ਇਹਨਾਂ ਸਰਕਾਰਾਂ ਨੇ ਕੁਛ ਨਹੀਂ ਕਰਨਾ, ਨਾ ਇਹਨਾਂ ਕੋਲ ਹੋਣਾ ਆ, ਪਰ ਫਿਰ ਵੀ ਡੁੱਲ੍ਹਿਆਂ ਬੇਰਾਂ ਦਾ ਕੁਛ ਨਹੀਂ ਵਿਗੜਿਆ। ਅੱਜ ਜਦੋਂ ਪੰਜਾਬ ਦੀਆਂ ਮਜ਼ਦੂਰ ਜਥੇਬੰਦੀਆਂ ਇਹਦੇ ਲਈ ਲੜਨ ਦਾ ਇਰਾਦਾ ਬਣਾ ਚੁੱਕੀਆਂ ਔਰ ਅੱਜ 26 ਤਰੀਕ ਤੋਂ ਇਸ ਲੜਾਈ ਵਿੱਚ ਉਹਨਾਂ ਨੇ ਆਪਣੀ ਜਿਹੜੀ ਆ ਹਾਜ਼ਰੀ ਦਿਖਾ ਦਿੱਤੀ ਆ, ਤਾਂ ਅਸੀਂ ਸਾਰੇ ਦੇਸ਼ ਦੇ ਜਿਹੜੇ ਖਾਸ ਕਰਕੇ ਪੰਜਾਬ ਸੂਬੇ ਦੇ ਕਾਂਗਰਸੀ, ਅਕਾਲੀ, ਹੋਰ ਜਿਹੜੀਆਂ ਪਾਰਟੀਆਂ, ਰਾਜਨੀਤਿਕ ਪਾਰਟੀਆਂ, ਜਿਨ੍ਹਾਂ ਨੇ ਕੱਲ੍ਹ ਨੂੰ ਵੋਟਾਂ ਲੈਣ ਆਉਣਾ ਆ, ਉਹਨਾਂ ਨੂੰ ਅਸੀਂ ਕਹਿਣਾ ਚਾਹੁੰਦੇ ਆ, ਹਾਲੇ ਵੀ ਡੁੱਲ੍ਹਿਆਂ ਬੇਰਾਂ ਦਾ ਕੁਛ ਨਹੀਂ ਵਿਗੜਿਆ। ਤੁਸੀਂ ਇਹ ਕਾਨੂੰਨ ਵਾਪਸ ਕਰਾਉਣ ਲਈ ਆਪਣੇ, ਅਸੀਂ ਵੀ ਲੜ ਰਹੇ ਆ, ਤੁਸੀਂ ਵੀ ਲੜ ਰਹੇ ਹੋ। ਸੰਯੁਕਤ ਮੋਰਚੇ ਨੇ ਵੀ ਸੱਦਾ ਦਿੱਤਾ ਆ ਇਹਦੇ ਖਿਲਾਫ ਲੜਨ ਦਾ, ਇਕੱਠੇ ਹੋ ਕੇ ਵੀ ਲੜਾਂਗੇ। ਮੁਲਾਜ਼ਮਾਂ ਨੂੰ ਵੀ, ਜਿਹੜੇ ਘੱਟੋ ਘੱਟ ਜਿਹੜੇ ਇੱਥੇ ਮਨਰੇਗਾ ਦੇ ਮੁਲਾਜ਼ਮ ਆ, ਉਹਨਾਂ ਨੂੰ ਵੀ ਅਸੀਂ ਕਹਾਂਗੇ ਕਿ ਇਸ ਲੜਾਈ ਵਿੱਚ ਉਹ ਵੀ ਸ਼ਾਮਲ ਹੋਵੋ, ਕਿਉਂਕਿ ਇਹ ਲੜਾਈ ਇਕੱਲਾ ਮਜ਼ਦੂਰਾਂ ਦੀ ਨਹੀਂ ਹੈਗੀ, ਇਹ ਮੇਟਾਂ ਦੀ ਵੀ ਲੜਾਈ ਆ, ਜਿਹਦੇ ਵਿੱਚ ਅੱਜ ਵੀ ਬਹੁਤ ਸਾਰੀਆਂ ਮੇਟਾਂ ਇਸ ਲੜਾਈ ਵਿੱਚ ਸ਼ਾਮਲ ਆ ਔਰ ਜਿਹੜੇ ਜੀਆਰਐਸ ਹੈ ਉਹਨਾਂ ਦੀਆਂ ਵੀ ਆ, ਇਹ ਸਾਰੇ ਦਫ਼ਤਰੀ ਸਟਾਫ ਦਾ ਜਿਹੜਾ ਮਨਰੇਗਾ, ਉਹਨਾਂ ਦੀ ਵੀ ਇਹ ਲੜਾਈ ਆ। ਇਸ ਕਰਕੇ ਇਹ ਲੜਾਈ ਇਕੱਠੇ ਹੋ ਕੇ ਲੜਨ ਦਾ ਸਵਾਲ ਆ। ਔਰ ਪੰਜਾਬ ਦੀਆਂ ਰਾਜਨੀਤਿਕ ਪਾਰਟੀਆਂ ਨੂੰ ਅਸੀਂ ਇਹ ਜ਼ਰੂਰ ਕਹਿਣਾ ਚਾਹੁੰਦੇ ਆ, ਜੇ ਤੁਸੀਂ ਅੱਜ ਇਹਦੇ ਲਈ ਇਹ, ਜਿਸ ਤਰ੍ਹਾਂ ਮੈਂ ਕਿਹਾ ਕਿ ਡੁੱਲ੍ਹਿਆਂ ਬੇਰਾਂ ਦਾ ਹਾਲੇ ਵੀ ਕੁਛ ਨਹੀਂ ਮਿਲਿਆ, ਪਹਿਲੇ ਤੁਸੀਂ ਲੜੇ ਨਹੀਂ ਜਦੋਂ ਇਹ ਕਾਨੂੰਨ ਆ ਰਿਹਾ ਸੀਗਾ, ਤੇ ਹੁਣ ਜਦੋਂ ਕਾਨੂੰਨ ਆ ਹੀ ਗਿਆ ਆ, ਤੇ ਹੁਣ ਜੇ ਤੁਸੀਂ ਨਹੀਂ ਲੜੋਗੇ ਤੇ ਡੁੱਲ੍ਹਿਆਂ ਬੇਰਾਂ ਦਾ ਹਾਲੇ ਵੀ ਕੁਛ ਨਹੀਂ ਬਣਿਆ। ਨਹੀਂ ਤਾਂ ਆਉਣ ਵਾਲੀਆਂ 27 ਦੀਆਂ ਚੋਣਾਂ ਵਿੱਚ ਜਿੱਥੇ ਅਸੀਂ ਮਜ਼ਦੂਰ ਜਿਹੜਾ ਪੰਜਾਬ ਦਾ ਆ, ਉਹ ਜਿੱਥੇ ਇਹ ਸਮਝਦਾ ਆ ਕਿ ਕੇਂਦਰ ਦੀ ਸਰਕਾਰ ਜ਼ਿੰਮੇਵਾਰ ਆ, ਭਾਜਪਾ ਜਿਹੜੀ ਆ, ਜੇ ਪੰਜਾਬ ਦੀਆਂ ਰਾਜਨੀਤਿਕ ਪਾਰਟੀਆਂ ਇਹਦੇ ਲਈ ਨਹੀਂ ਲੜਦੀਆਂ ਤੇ ਉਹਨਾਂ ਵੀ ਓਨੇ ਦੋਸ਼ੀ ਹੋਣਗੇ। ਇਸ ਕਰਕੇ ਬੇਨਤੀ ਆ ਕਿ ਆਪਾਂ ਸਾਰੇ ਜਿਹੜੇ ਆ ਇਹਦੇ ਲਈ ਇਕੱਠੇ ਹੋ ਕੇ, ਉਹ ਕੀ ਕਰਦੇ, ਵੱਖਰਾ ਰਾਜਨੀਤਿਕ ਪਾਰਟੀਆਂ ਦਾ ਆਪਣਾ ਏਜੰਡਾ ਆ, ਪਰ ਆਪਾਂ ਨੂੰ ਇਹਦੇ ਲਈ ਲੜਨਾ ਪਏਗਾ। ਆਉਣ ਵਾਲੇ ਦਿਨਾਂ ਦੇ ਵਿੱਚ 6 ਤਰੀਕ ਨੂੰ, 6 ਤੇ 7 ਤਰੀਕ ਨੂੰ ਸਾਰੇ ਪੰਜਾਬ ਦੇ ਵਿੱਚ ਡੀਸੀ ਦਫ਼ਤਰ ਘੇਰਨੇ ਆ। ਉਹਦੇ ਵਿੱਚ ਉਹ ਸਾਰੀਆਂ ਮੰਗਾਂ ਆ, ਉਹਦੇ ਵਿੱਚ ਕਿਉਂਕਿ 2025 ਬਿਜਲੀ ਸੋਧ ਬਿੱਲ ਵੀ ਆ ਰਿਹਾ, ਜਿਹਦਾ ਮਤਲਬ ਹੋ ਗਿਆ ਮਜ਼ਦੂਰਾਂ ਕੋਲੋਂ ਉਹਨਾਂ ਦੀ ਲਾਈਟ ਖੋਹ ਲਈ ਹੈ, ਖੋਹ ਲੈਣੀ ਹੈ। ਇਹ ਲਾਈਟ ਅਡਾਨੀ ਅੰਬਾਨੀ ਦੇ ਹੱਥਾਂ ਵਿੱਚ ਚਲੇ ਜਾਣੀ ਆ। ਉਹਦੇ ਖਿਲਾਫ ਵੀ ਜਿਹੜਾ ਆ, ਇਸੇ ਤਰ੍ਹਾਂ ਜਿਹੜੀਆਂ ਹੋਰ ਮੰਗਾਂ ਆ, ਉਹਨਾਂ ਦੇ ਉੱਤੇ ਆਪਾਂ ਮੋਰਚੇ ਦਾ ਸੱਦਾ ਆ ਕਿ ਉਹ 6 ਤੇ 7 ਜਨਵਰੀ ਨੂੰ ਡੀਸੀ ਦਫ਼ਤਰਾਂ ਦੇ ਘਿਰਾਓ ਕਰਨੇ ਆ। ਆਪ ਸਭ ਨੂੰ ਵੀ ਬੇਨਤੀ ਹੈ ਕਿ ਆਪ ਸਭ ਵੀ ਉਹਦੇ ਵਿੱਚ ਵੱਡਾ ਯੋਗਦਾਨ ਪਾਓ। ਫਿਰ ਇੱਕ ਵਾਰ ਮੈਂ ਇਹ ਤੁਹਾਨੂੰ ਸੱਦਾ ਦਿੰਦਾ ਆ, ਆਓ ਇਹਦੇ ਖਿਲਾਫ ਲੜੀਏ। ਮੋਦੀ ਨੂੰ ਜਿਹੜਾ ਪਹਿਲਾਂ ਜਿੱਦਾਂ ਕਿਸਾਨ ਘੋਲ ਦੇ ਦੌਰਾਨ ਆਪਾਂ ਉਹ ਬਿੱਲ ਵਾਪਸ ਕਰਾਏ ਆ, ਇਸੇ ਤਰ੍ਹਾਂ ਇਹ ਬਿੱਲ ਵੀ ਵਾਪਸ ਕਰਾਈਏ। ਧੰਨਵਾਦ। ਚਲੋ ਚਾਹ ਨਹੀਂ।